ਖਾਤੇ ਖੁਲ੍ਹਾ ਕੇ ਲੋਕਾਂ ਨਾਲ ਧਾਂਦਲੀ ਕਰਦੇ ਸੀ, ਫਰਾਡ ਕਰਦੇ ਸੀ ਪੈਸਿਆਂ ਵਿੱਚ। ਸਰ, ਕਿੱਥੇ ਦੇ ਹੈਗੇ ਨੌਜਵਾਨ ਸਰ ਇਹ?
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮੁਹਿੰਮ ਆ, ਇਸ ਵਿੱਚ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਐਸਐਚਓ ਫਿਲੌਰ ਇੰਸਪੈਕਟਰ ਸੰਜੀਵ ਕੁਮਾਰ ਤੇ ਉਸ ਦੀ ਟੀਮ ਵੱਲੋਂ ਮੁਖਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮਹਿਲ ਵਿਖੇ ਭੋਲੇ ਭਾਲੇ ਲੋਕਾਂ ਦੇ ਅਕਾਊਂਟਸ ਖੁਲ੍ਹਾਉਂਦੇ ਸੀ, ਇਹਦੇ ਵਿੱਚ 23 ਅਕਾਊਂਟਸ ਖੁਲ੍ਹਾਏ ਗਏ 9 ਲੋਕਾਂ ਦੇ। ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ, ਜਿਹੜਾ ਕਿ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ, ਉਹਨੂੰ ਅਸੀਂ ਉਹਦੇ ਵਿੱਚ ਦੋ ਜਿਹੜੇ ਆ ਮੇਨ ਦੋਸ਼ੀ ਆ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਨਾ ਜਿਹੜਾ ਹੈਗਾ, ਉਹ ਵੀ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ ਆਸ਼ੂ, ਉਹਨੂੰ ਹੀ ਨਾਮਜ਼ਦ ਕਰ ਲਿਆ ਤੇ ਅੱਗੇ ਹੀ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਆ।
ਸਰ, ਇਹ ਕਿਹੜੀਆਂ ਬੈਂਕਾਂ ਦੇ ਖਾਤੇ ਖੁਲ੍ਹਾਉਂਦੇ ਸੀ?
ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ ਪੰਜਾਬ ਨੈਸ਼ਨਲ ਬੈਂਕ, ਕੋਆਪਰੇਟਿਵ ਬੈਂਕ, ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖੁਲ੍ਹਾਉਂਦੇ, ਨੈਸ਼ਨਲ ਬੈਂਕ ਦੇ ਸਾਰੇ ਖਾਤੇ ਖੁਲ੍ਹਾਉਂਦੇ ਸੀ। ਇਹਦੇ ਵਿੱਚ ਇਹ ਟ੍ਰਾਂਜੈਕਸ਼ਨ ਘੁਮਾਉਂਦੇ ਸਨ। ਉਸ ਸੰਬੰਧ ਵਿੱਚ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ। ਉਹਦੇ ਫਰਦਰ ਅਸੀਂ ਇਹਨਾਂ ਦੇ ਅਕਾਊਂਟਸ ਤੇ ਪੈਸੇ ਖੁਲ੍ਹਾਉਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ, ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ।
ਸਰ, ਜਿਹੜੀ ਅਕਾਊਂਟਾਂ ਵਿੱਚ ਜਿਹੜੀ ਥਰਡ ਪਰਸਨ ਦੀ ਕਿਸੇ ਟ੍ਰਾਂਜੈਕਸ਼ਨ ਕਰਦੇ ਸੀ ਜਾਂ ਕਿਸੇ ਉਸ ਜਿਹੜੇ ਅਕਾਊਂਟ ਵਾਲਾ ਬੰਦਾ ਸੀ ਉਹਦੀ ਕਰਦੇ ਸੀ ਟ੍ਰਾਂਜੈਕਸ਼ਨ?
ਇਹ ਉਹਦਾ ਅਕਾਊਂਟ ਨੂੰ ਯੂਜ਼ ਕਰਕੇ ਉਹਦੇ ਵਿੱਚ ਵੱਖ ਵੱਖ ਹੋਰ ਦੀ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਕਰਕੇ ਖਾਤਿਆਂ 'ਚ ਕਰਦੇ ਸੀ। ਜੀ। ਇਹ ਹੁਣ ਅਸੀਂ ਜਿਹੜੇ ਕੰਸਰਨ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹ ਖਾਤਿਆਂ ਨੂੰ ਝੰਜੋੜਿਆ ਗਿਆ ਤੇ ਉਹ ਕਾਫੀ ਅਸਲੀਅਤ ਜਿਹੜੀ ਉਹ ਸਾਹਮਣੇ ਆਵੇਗੀ ਤੇ ਇਹ ਠੱਗੀ ਦਾ ਕੀ ਕਾਰਨ ਸੀ ਮੇਨ, ਉਹ ਸਾਹਮਣੇ ਆਵੇਗਾ।
ਠੀਕ ਆ ਸਰ, ਕੋਈ ਹਵਾਲਾ ਨਾ ਤੇ ਸਾਨੂੰ?
ਨਹੀਂ, ਹਜੇ ਇਹੋ ਜਿਹੇ ਕੋਈ ਸਾਡੇ ਧਿਆਨ 'ਚ ਨਹੀਂ ਹੈਗਾ। ਇਹ ਦੋਨੋਂ ਹੀ ਜਿਹੜੇ ਆ ਛੱਤੀਸਗੜ੍ਹ ਨੂੰ ਬਿਲੋਂਗ ਕਰਦੇ ਨੇ।
ਠੀਕ ਆ, ਤੇ ਇੱਥੇ ਸਰ ਕਿੱਥੇ ਰਹਿੰਦੇ ਸੀ, ਪਤਾ ਕੁਛ?
ਇੱਥੇ ਲੋਕਲ ਇਹਨਾਂ ਬਾਰੇ ਪਤਾ ਕੀਤਾ ਜਾਵੇਗਾ ਵੀ ਇਹ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ। ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ।
ਠੀਕ ਆ।